ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਦੇਖੋ ਜੀ, ਮਕਈ ਦੀ ਰੋਟੀ ਬਣਾਉਣ ਦਾ ਸੌਖਾ ਤੇ ਆਸਾਨ ਤਰੀਕਾ। ਆਹ ਮਕਈ ਦਾ ਆਟਾ ਹੈ। ਹਾਂਜੀ, ਆਪਾਂ ਗੁੰਨ ਕੇ ਰੱਖਿਆ ਹੋਇਆ, ਪਹਿਲਾਂ ਕਾਫੀ ਰੋਟੀਆਂ ਬਣਾ ਲਈਆਂ। ਹਾਂਜੀ, ਇਸ ਤਰ੍ਹਾਂ ਪੇੜਾ ਕਰ ਲੈਣਾ ਹੈ। ਆਹ ਆਪਣੇ ਕੋਲੇ ਲਿਫਾਫਾ ਹੈ। ਹਾਂਜੀ, ਪੇੜਾ ਲਿਫਾਫੇ ਦੇ ਵਿੱਚ ਰੱਖ ਲੈਣਾ ਹੈ। ਹਾਂਜੀ, ਇਹਨੂੰ ਥੋੜਾ ਜਿਹਾ ਉੱਪਰੋਂ ਇਸ ਤਰ੍ਹਾਂ ਕੁੱਟਣਾ ਹੈ। ਹਾਂਜੀ, ਇਸ ਤਰ੍ਹਾਂ ਕੁੱਟ ਕੇ ਬਾਅਦ ਚ ਆਪਾਂ ਵੇਲਣੇ ਨਾਲ, ਆਪਣੇ ਕੋਲ ਰੋਟੀ ਬਣਦੀ ਨਹੀਂ ਨਾ ਕਈ ਵਾਰ। ਹਾਂਜੀ, ਦੇਖੋ, ਵੇਲਣੇ ਨਾਲ ਇਸ ਤਰ੍ਹਾਂ ਬਣਾਵਾਂਗੇ। ਹਾਂਜੀ, ਮਕਈ ਦੀ ਰੋਟੀ ਜਿੰਨਾ ਭੈਣਾਂ ਨੂੰ ਨਹੀਂ ਬਣਾਉਣੀ ਆਉਂਦੀ, ਇੱਕ ਵਾਰ ਜ਼ਰੂਰ ਟਰਾਈ ਕਰਿਓ। ਹਾਂਜੀ, ਤੇ ਤੁਸੀਂ ਸਾਡੀ ਵੀਡੀਓ ਐਂਡ ਤੀਕਰ ਜ਼ਰੂਰ ਦੇਖਿਓ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈ। ਹਾਂਜੀ, ਹੁਣ ਆਪਾਂ ਕੱਢ ਲਾਂਗੇ ਰੋਟੀ। ਹਾਂਜੀ, ਆਹ ਦੇਖੋ ਜੀ, ਸਿੰਪਲ ਆਹ ਆਪਣੀ ਇੱਧਰ ਬਣ ਗਈ ਹੈ ਇੱਕ। ਆਹ ਦੇਖੋ, ਵੇਖੋ ਕਿੰਨੀ ਸੋਹਣੀ ਬਣੀ ਹੈ ਜੀ। ਹਾਂਜੀ, ਉਸ ਤਰ੍ਹਾਂ ਆਪਣੇ ਕੋਲੋਂ ਮਕਈ ਦੀ ਰੋਟੀ ਨਹੀਂ ਬਣਦੀ ਤੇ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਤੇ ਆਸਾਨ ਤਰੀਕਾ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ। ਹਾਂਜੀ, ਆਪਾਂ ਤੁਹਾਨੂੰ ਪ੍ਰੋਪਰ ਰੋਟੀ ਬਣਾ ਕੇ ਵਿਖਾਵਾਂਗੇ। ਕਈ ਭੈਣਾਂ ਕਹਿ ਦਿੰਦੀਆਂ ਕਿ ਸਾਤੋਂ ਜਿਹੜੀ ਮਕਈ ਦੀ ਰੋਟੀ ਇਹ ਨਹੀਂ ਬਣਦੀ, ਬਹੁਤ ਔਖੀ ਹੈ। ਹਾਂਜੀ, ਤੇ ਅੱਜ ਆਪਾਂ ਵੇਲਣੇ ਨਾਲ ਹੀ ਬਣਾਤੀ ਹੈ। ਜਿਸ ਤਰ੍ਹਾਂ ਆਪਾਂ ਕਣਕ ਦੀ ਰੋਟੀ ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਆਪਾਂ ਜਿਹੜੀ ਉਹ ਮਕਈ ਦੀ ਰੋਟੀ ਤਿਆਰ ਕਰਤੀ। ਦੇਖੋ ਜੀ। ਹਾਂਜੀ, ਦੇਖੋ ਜੀ, ਕਣਕ ਦੀ ਰੋਟੀ ਵਾਂਗ ਹੀ ਸਿੰਪਲ ਰੋਟੀ ਤਿਆਰ ਹੋ ਗਈ ਹੈ। ਵੈਸੇ ਮਕਈ ਦੀ ਰੋਟੀ ਬਣਾਉਣੀ ਬਹੁਤ ਔਖੀ ਹੈ। ਜਿਸ ਤਰ੍ਹਾਂ ਕਿ ਭੈਣਾਂ ਹੱਥਾਂ 'ਤੇ ਬਣਾਉਂਦੀਆਂ ਹੈ ਜਾਂ ਲਿਫਾਫੇ ਦੇ ਉੱਪਰ ਬਣਾਉਂਦੀਆਂ ਹੈ, ਤਾਂ ਕਈ ਵਾਰ ਟੁੱਟ ਜਾਂਦੀ ਹੈ, ਨਾਲ ਜੁੜ ਜਾਂਦੀ ਹੈ। ਅਤੇ ਇਹ ਦੇਖੋ, ਇਹ ਆਟਾ ਆਪਣਾ ਥੋੜ੍ਹਾ ਜਿਹਾ ਸਖਤ ਹੋਣਾ ਚਾਹੀਦਾ। ਆਪਣਾ ਆਟਾ ਸਖਤ ਹੋਵੇਗਾ ਤੇ ਰੋਟੀ ਵੀ ਕਾਫੀ ਪੋਲੀ ਜਿਹੜੀ ਉਹ ਬਣੇਗੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਰੋਟੀ ਜਿਹੜੀ ਉਹ ਕਾਫੀ ਪੋਲੀ ਬਣ ਰਹੀ ਹੈ। ਹਾਂਜੀ, ਤੇ ਨਾਲ ਆਪਾਂ ਸਾਗ ਬਣਾਇਆ ਹੋਇਆ ਹੈ ਉੱਪਰ ਦੇਸੀ ਘਿਓ ਪਾ ਕੇ। ਹਾਂਜੀ, ਡੈਡੀ ਲੈਣਾ ਫੁਲਕਾ ਹੋਰ? ਹਾਂਜੀ, ਲੈ ਜਾਓ, ਲੈ ਜਾਓ, ਹਾਲੇ ਜਾ ਦੇ ਕੇ ਭੱਜ ਕੇ ਪੁੱਤ। ਹਾਂਜੀ, ਗਰਮ ਗਰਮ ਤਿਆਰ ਹੋ ਰਹੇ ਆ, ਡੈਡੀ ਖਾ ਰਹੇ ਆ ਤੇ ਆਪਾਂ ਬਣਾ ਰਹੇ ਆ। ਹਾਂਜੀ, ਤੇ ਤੁਸੀਂ ਸਾਡਾ ਬਲੌਗ ਹਾਂਜੀ ਜੀ, ਦੇਖੋ ਜੀ, ਆਪਣੀ ਆ ਵੀ ਰੋਟੀ ਬਣ ਕੇ ਤਿਆਰ ਹੈ। ਹੁਣ ਆਪਾਂ ਪਹਿਲਾਂ ਥੋੜੀ ਜਿਹੀ ਰਿਫਾਇੰਡ ਨਾਲ ਚੋਪੜੀ ਸੀ, ਹੁਣ ਆਪਾਂ ਉੱਪਰ ਇਹਦੇ ਲਾਵਾਂਗੇ ਥੋੜਾ ਦੇਸੀ ਘਿਓ, ਕਿਉਂਕਿ ਦੇਸੀ ਘਿਓ ਆਪਾਂ ਇਸ ਲਈ ਉੱਪਰ ਲਾਉਂਦੇ ਕਿਉਂਕਿ ਇਹ ਸਾੜਨਾ ਨਹੀਂ ਹੁੰਦਾ ਤੇ ਰਿਫਾਇੰਡ ਆਪਾਂ ਥੋੜਾ ਸਾੜਨਾ ਹੁੰਦਾ, ਇਸ ਕਰਕੇ। ਹਾਂਜੀ, ਪ੍ਰੋਪਰ ਰੋਟੀ ਹੁਣ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਨਾਲ ਸਿੰਪਲ ਤੇ ਸੌਖੇ ਤਰੀਕੇ ਨਾਲ ਮਕਈ ਦੀ ਰੋਟੀ ਬਣਾ ਕੇ ਖਾ ਸਕਦੇ ਹੋ ਤੇ ਨਾਲੇ ਵੱਡਿਆਂ ਨੂੰ ਵੀ ਖਵਾ ਸਕਦੇ ਹੋ। Okay, bye, Tata.